ਪੰਜਾਬ ਦੇ ਹੜ੍ਹਾਂ ਤੋਂ ਬਾਅਦ ਹੁਣ ਮਕਾਨਾਂ ਦੀ ਉਸਾਰੀ, ਛੋਟੇ ਰੋਜ਼ਗਾਰ ਔਰ ਬਾਕੀ ਜਿਹੜੀਆਂ ਸੰਸਾਧਨਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਦੇ ਮੁਤੱਲਕ ਆਪ ਜੀ ਦੇ ਨਾਲ ਇੱਕ ਸਾਂਝ ਕਰਨਾ ਚਾਹੁੰਦਾ। ਸਾਨੂੰ ਚਾਹੀਦਾ ਹੈਗਾ ਕਿ ਸਾਨੂੰ Sikligar ਸਿੱਖਾਂ ਨੂੰ ਇਸ ਵੇਲੇ ਪੰਜਾਬ ਵਸਾਉਣ ਦੀ ਜ਼ਰੂਰਤ ਹੈ। ਉਹ Sikligar ਸਿੱਖ ਜਿਹੜੇ ਲੋਹੇ ਦਾ ਕੰਮ ਜਾਣਦੇ ਨੇ ਲੈਂਟਰ ਦੇ ਵਿੱਚ, ਜਿਹੜੇ ਮਿਸਤਰੀ ਹੈਗੇ ਨੇ, ਜਿਹੜੇ ਬੇਲਦਾਰੀ ਕਰ ਸਕਦੇ ਨੇ, ਮਜ਼ਦੂਰੀ ਕਰ ਸਕਦੇ ਨੇ। ਮੈਂ Sikligar ਸਿੱਖਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਵੇਲੇ ਪੰਜਾਬ ਦੇ ਵਿੱਚ ਆਪਣੀ ਜੜ੍ਹ ਮਜ਼ਬੂਤ ਕਰ ਸਕੋ, ਤੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਜੇਕਰ ਤੁਹਾਨੂੰ ਮਿਸਤਰੀ ਦਾ ਕੰਮ, ਬੇਲਦਾਰੀ ਦਾ ਕੰਮ, ਸਰੀਏ ਦਾ ਕੰਮ ਆਉਂਦਾ ਹੈ, ਤੇ ਤੁਹਾਨੂੰ ਪੰਜਾਬ ਦੇ ਉਹਨਾਂ ਹੜ੍ਹ ਇਲਾਕਿਆਂ ਦੇ ਵਿੱਚ ਆਉਣ ਦੀ ਜ਼ਰੂਰਤ ਹੈ, ਵਸਣ ਦੀ ਜ਼ਰੂਰਤ ਹੈ ਕਿ ਜਿੱਥੇ ਤੁਹਾਨੂੰ ਕੰਮ ਮਿਲ ਸਕੇ। ਸਾਨੂੰ ਚਾਹੀਦਾ ਹੈ ਕਿ ਜਿਹੜੇ ਉੱਥੇ ਦੇ ਲੋਕਲ ਗੁਰਦੁਆਰੇ ਹੋਣ ਉਹਨਾਂ ਪਿੰਡਾਂ ਦੇ, ਜੇਕਰ ਜਦੋਂ ਇਹ Sikligar ਸਿੰਘ ਆਉਣ ਤੇ ਉਹ ਉਹਨਾਂ ਨੂੰ ਉੱਥਲੇ ਕੁਝ ਦਿਨ ਰਹਿਣ ਦੀ ਜਗ੍ਹਾ ਦੀ ਵਿਵਸਥਾ ਕਰਕੇ ਦੇ ਸਕਣ। ਤੇ ਸਿੱਖ ਭਰਾ ਉੱਥੇ ਵਸਾਵਾਂਗੇ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ।